ਮੈਂ ਤੁਹਾਡੇ ਚਿਹਰਿਆਂ ਨੂੰ ਪੜ੍ਹ ਕੇ ਕੁਝ ਬੋਲਣ ਦਾ ਯਤਨ ਕਰਦਾ ਹਾਂ। ਕਈ ਵਾਰੀ ਤੁਹਾਡੇ ਦਿਮਾਗ ਵਿੱਚ ਆਉਂਦਾ ਵੀ ਉੱਠਨੇ ਆ, ਦਸ ਵੀਹ ਰੁਪਈਏ ਰੱਖਨੇ ਆ ਢਾਡੀਆਂ ਨੂੰ ਤੇ ਮੱਥਾ ਟੇਕਣੇ ਤੁਰ ਜਾਂਦੇ। ਮੇਰੀ ਬੇਨਤੀ ਆ ਕਿ ਮਾਇਆ ਮੈਨੂੰ ਜਿੰਨੀ ਕੁ ਚਾਹੀਦੀ ਮੈਂ ਪ੍ਰਬੰਧਕਾਂ ਨਾਲ ਪਹਿਲਾਂ ਟੁੱਕੀ ਹੋਈ। ਜਿਹਨੇ ਉੱਠਣਾ, ਸਤਿਕਾਰ ਕਰਨਾ ਇਤਿਹਾਸ ਦਾ, ਆਪ ਜੀ ਅਖੀਰਲੀ ਵਾਰ ਦੇ ਉੱਤੇ ਜਦੋਂ ਅਸੀਂ ਵਾਰ ਪੜਾਂਗੇ ਸਤਿਕਾਰ ਕਰ ਲਿਆ ਜੇ। ਤੇ ਜੇ ਤੁਸੀਂ ਆਖੋ ਵੀ ਆਪਾਂ ਦਸ ਪੰਜਾਹ ਰੱਖ ਕੇ ਉੱਠ ਕੇ ਚਲੇ ਜਾਈਏ, ਇਦਾਂ ਦੀ ਮਾਇਆ ਮੈਨੂੰ ਨਹੀਂ ਚਾਹੀਦੀ। ਮੈਂ ਆਪਾਂ ਸਤਸੰਗ ਕਰ ਰਹੇ ਹਾਂ, ਮੈਂ ਕੁਝ ਸੁਣਾਉਣ ਦਾ ਯਤਨ ਕਰਨਾ, ਤੁਸੀਂ ਕੁਝ ਸੁਣਨ ਦਾ ਯਤਨ ਕਰਨਾ। ਮੈਨੂੰ ਬਹੁਤ ਚੰਗਾ ਲੱਗਾ ਕਿ ਤੁਸੀਂ ਅੱਧ ਰਾਤ ਤੋਂ ਰਾਤ ਟੱਪੀ ਹੋਈ ਹੈ ਤੇ ਤੁਸੀਂ ਸਮਾਧੀਆਂ ਲਾ ਕੇ, ਚੌਂਕੜੇ ਲਾ ਕੇ ਗੁਰੂ ਦੀ ਗੋਦ ਵਿੱਚ ਬੈਠੇ ਕੀਰਤਨ ਸਰਵਣ ਕਰਦੇ ਹੋ, ਇਤਿਹਾਸ ਸਰਵਣ ਕਰਦੇ ਹੋ। ਮੈਂ ਤੁਹਾਡੇ ਹਰ ਸਰੀਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਰੋਮ ਰੋਮ ਕਰਕੇ ਰਿਣੀ ਆ। ਪਰ ਜੇ ਤੁਹਾਡੀ ਇਹ ਇਕਾਗਰਤਾ ਐਵੇਂ ਬਣੀ ਰਵੇ, ਆਪ ਜੀ ਐਵੇਂ ਬੈਠੇ ਰਹੋ ਤੇ ਮੈਂ ਚੜ੍ਹਦੀ ਕਲਾ ਵਾਲੀਆਂ ਵਾਰਾਂ ਪੜਾਂਗਾ, ਨਹੀਂ ਤੇ ਬੁਲਾਰੇ ਦੀ ਧਿਰਤਾ ਟੁੱਟ ਜਾਂਦੀ ਹੈ। ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਜੇ ਕਿਸੇ ਦਾ ਬਹੁਤਾ ਹੀ ਕੋਈ ਜ਼ਿਆਦਾ ਜ਼ਰੂਰੀ ਹੈ ਜਾਣਾ ਤੇ ਉਹਨਾਂ ਪ੍ਰਤੀ ਬੇਨਤੀ ਹੈ ਕਿ ਭਾਈ ਜਾਣ ਲੱਗੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਜ਼ਰੂਰ ਹੋਇਆ ਕਰੋ। ਕਈ ਵਾਰੀ ਆਪਾਂ ਜਿੱਥੇ ਜਿੱਥੇ ਬੈਠੇ ਹੁੰਦੇ ਉੱਥੋਂ ਉੱਥੋਂ ਤੁਰ ਜਾਂਦੇ ਹਾਂ ਘਰਾਂ ਨੂੰ।